ਉਹ ਸੀਨਾ ਚੌੜਾ ਕਰਕੇ ਤੇ ਇਹਨਾਂ ਹੀ ਗਲੀਆਂ ਵਿੱਚ ਘੁੰਮਣੇ ਫਿਰਨੇ ਸਨ।
ਜਿਹਦੇ ਵਿੱਚ ਅ, ਅ, ੜਾੜਾ, ਇਹ ਇੰਗਲਿਸ਼ 'ਚ ਨਹੀਂ ਹੋਣਗੇ, ਪਰ ਅਗਰ ਅਸੀਂ ਪੰਜਾਬੀ 'ਚ ਦੇਖੀਏ ਤਾਂ ਇਹ ਸਾਰੇ ਵਰਡ ਨੇ। ਔਰ ਚਾਈਨੀਜ਼ ਦੀ ਅੱਛੀ ਚੀਜ਼ ਚਾਈਨੀਜ਼ ਹੈ ਕਿ ਉਹਦੇ ਸਾਰੇ ਵਰਡਸ ਨੇ ਚਾਈਨੀਜ਼ ਲੈਂਗੁਏਜ 'ਤੇ।
ਆਪ ਸਹਾਈ ਹੋਵਾ, ਸੱਚੇ ਦਾ ਸੱਚਾ।
And that the how how so? What happened?
Yeah, so um, I think about once uh, once a year or twice a year we try to give the ladies a break because they're doing it every every uh, every week.
ਗੁਜਰਾਂਵਾਲੇ ਦੇ ਰਹਿਣ ਵਾਲੇ ਸੀ ਅਸੀਂ।
ਅੱਛਾ।
ਸਾਡਾ ਉੱਥੇ ਕਰਿਆਨੇ ਦਾ, ਦਾਲਾਂ ਦਾ ਕੰਮ ਹੈਗਾ ਸੀ ਤੇ ਅਸੀਂ ਇਹਨਾਂ ਨੇ ਗੁਜਰਾਂਵਾਲੇ ਤੋਂ ਕਿ ਸਹਾਰਨਪੁਰ, ਸਹਾਰਨਪੁਰ ਤੋਂ ਫਿਰ ਕਰਨਾਲ ਆ ਕੇ ਵਸ ਗਏ ਸੀ। ਅਸੀਂ ਕਰਨਾਲ ਦੇ ਰਹਿਣ ਵਾਲੇ ਹਾਂ।
ਅੱਛਾ ਅੱਛਾ।
ਆਏ ਸੇ ਤੇ ਅਸਾਂ ਨੀ ਦਾਦੀ ਤੇ ਮੇਰੇ ਅਸਾਂ ਨੇ ਫਾਦਰ ਜਿਹੜੇ ਸੇ, ਉਹ ਇਹੀ ਬੋਲੀ ਬੋਲਨੇ ਸੇ ਤੇ ਮੈਂ ਛੋਟਾ ਸਿਆ ਤੇ ਇਸ ਵਜ੍ਹਾ ਨਾਲ ਮੈਂ ਬੋਲ ਲੈਂਦਾ ਥੋੜ੍ਹੀ ਬਹੁਤੀ।
ਹੋ ਗਿਆ। ਓ ਵਾਹਿਗੁਰੂ ਵਾਹਿਗੁਰੂ, ਗੱਡੀ ਗੱਡੀ ਗੁੱਡੀ ਨਾਲ ਲੱਗੀ ਹੋ ਯਾਰ।
ਜੀ ਮੇਰੇ ਮਿੱਠੇ ਮਿੱਠੇ ਵਿਊਅਰਸ, ਮੈਂ ਸ਼ਜ਼ੇਬ ਰਜ਼ਾ, ਤੁਸੀਂ ਦੇਖ ਰਹੇ ਹੋ Roaming With Raza। ਅੱਛਾ ਜੀ, ਜੈਸੇ ਕਿ ਤੁਹਾਨੂੰ ਪਤਾ ਹੈ, ਮੈਂ ਇਸ ਵਕਤ shanghai ਵਿੱਚ ਮੌਜੂਦ ਹਾਂ, ਜਿਹੜਾ ਕਿ ਚਾਈਨਾ ਨੇ ਇੱਕ ਬਹੁਤ ਹੀ ਖੂਬਸੂਰਤ ਸ਼ਹਿਰ ਹੈ। ਤੁਹਾਨੂੰ ਪਤਾ ਹੈ, ਅੱਜ ਤੋਂ ਜਿਹੜਾ ਹੈ ਤਕਰੀਬਨ ਡੇਢ ਸੌ ਸਾਲ ਪਹਿਲਾਂ ਜਿਹੜਾ ਹੈ ਇੱਥੇ ਮਿੱਠੇ ਮਿੱਠੇ ਪਿਆਰੇ ਪਿਆਰੇ ਜਿਹੜੇ ਪੰਜਾਬੀ ਭਰਾ ਨੇ, ਉਹ ਸੀਨਾ ਚੌੜਾ ਕਰਕੇ ਤੇ ਇਹਨਾਂ ਹੀ ਗਲੀਆਂ ਵਿੱਚ ਘੁੰਮਣੇ ਫਿਰਨੇ ਸਨ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੈ ਕਿ ਡੇਢ ਸੌ ਸਾਲ ਪਹਿਲਾਂ ਤਕਰੀਬਨ ਗੁਰਦੁਆਰਾ ਵੀ ਹੈ ਸੀ। ਲੋ ਜੀ, ਉਹ ਕਿਉਂ ਸੀ ਗੁਰਦੁਆਰਾ ਇੱਥੇ ਤੇ ਕੀ ਵਜ੍ਹਾ ਸੀ ਕਿ ਸਾਡੇ ਇਤਨੇ ਇੱਥੇ ਪੰਜਾਬੀ ਭਰਾ ਜਿਹੜੇ ਨੇ ਇੱਥੇ ਰਹਿੰਦੇ ਸਨ? ਅੱਛਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਅਸਲ 'ਚ ਕਹਾਣੀ ਕੀ ਹੈ। ਸਨ ਉੱਨੀ ਸੌ 'ਚ ਅੰਗਰੇਜ਼ਾਂ ਨੇ ਦੌਰ ਵਿੱਚ ਜਿਹੜਾ ਹੈ, ਅੰਗਰੇਜ਼ਾਂ ਨੇ ਪੰਜਾਬ ਤੋਂ ਖਾਸ ਤੌਰ ਤੇ ਜਿਹੜੇ ਸਾਡੇ ਸਿੱਖ ਭਰਾ ਸਨ, ਉਹਨਾਂ ਕੀ ਜਿਹੜਾ ਸ਼ੰਘਾਈ ਪੁਲਿਸ ਵਿੱਚ ਜਿਹੜਾ ਭਰਤੀ ਕੀਤਾ ਸੀ, ਕਿਉਂਕਿ ਸਾਡੇ ਭਰਾਵਾਂ ਨੇ ਜਿਹੜੇ ਨੇ ਕੱਦ ਉੱਚੇ ਸਨ ਤੇ, ਤੇ ਛਾਤੀਆਂ ਚੌੜੀਆਂ, ਇਹ ਡਿਸਪਲਿਨ ਵੀ ਬਹੁਤ ਅੱਛਾ ਸੀ। ਤੇ ਉਸ ਤੋਂ ਬਾਅਦ ਜਿਹੜਾ ਜੰਗਜੂ ਕੌਮ ਸੀ ਸਾਡੀ, ਤੇ ਇਸਨੀ ਵਜ੍ਹਾ ਤੋਂ ਜਿਹੜਾ ਪੰਜਾਬੀਆਂ ਨੂੰ ਜਿਹੜਾ ਉਹ ਪ੍ਰੈਫਰ ਕਰਨੇ ਸਨ। ਪੰਜਾਬੀ ਕਮਿਊਨਿਟੀ ਜਿਹੜੀ ਹੈ ਇੱਥੇ ਅਜੇ ਵੀ ਰਹਿ ਰਹੀ ਹੈ। ਤੇ ਅੱਜ ਨੇ ਐਪੀਸੋਡ 'ਚ ਤੁਹਾਨੂੰ ਜਿਹੜਾ ਹੈ ਉਸ ਪੰਜਾਬੀ ਕਮਿਊਨਿਟੀ ਨਾਲ ਮੁਲਾਕਾਤ ਕਰਾਉਣੀ ਹੈ ਤੇ ਉਹਨਾਂ ਨਾਲ ਜਿਹੜੇ ਇੱਕ ਮਿੱਠੇ ਮਿੱਠੇ ਪਰਸਨੈਲਿਟੀਆਂ ਹਨ, ਉਹਨਾਂ ਨਾਲ ਵੀ ਮੁਲਾਕਾਤ ਕਰਾਉਣੀ ਹੈ। ਤੁਸੀਂ ਤਿਆਰੀ ਪਕੜ ਲਵੋ ਤੇ ਲਿਹਾਜ਼ਾ ਆ ਜਾਓ ਜੀ। ਸੁਬ੍ਹਾ ਸੁਬ੍ਹਾ ਅਸੀਂ ਉੱਠੇ ਹਾਂ, ਹੋਟਲ ਤੇ ਜਾ ਕੇ ਨਾਸ਼ਤਾ ਕੀਤਾ, ਜ਼ਬਰਦਸਤ ਕਿਸਮ ਦਾ ਨਾਸ਼ਤਾ ਸੀ ਹੋਟਲ ਨਾਲ। ਤੇ ਬਾਹਰ ਜਿਹੜੇ ਨਿਕਲੇ ਹਾਂ ਤੇ ਦੇਖਿਆ ਮੌਸਮ ਬਹੁਤ ਹੀ ਪਿਆਰਾ ਅੱਜ। ਫਟਾਫਟ ਅਸਾਂ ਟੈਕਸੀ ਪਕੜੀ ਹੈ, ਟੈਕਸੀ 'ਚ ਬੈਠ ਕੇ ਅਸੀਂ ਜਿਹੜਾ ਡਾਇਰੈਕਟ ਜਿਹੜਾ ਇੱਕ ਗੇਟਡ ਕਮਿਊਨਿਟੀ ਹੈ, ਜਿੱਥੇ ਕਿ ਪਿਆਰੇ ਪਿਆਰੇ ਪੰਜਾਬੀ ਭਰਾਵਾਂ ਨਾਲ ਮੁਲਾਕਾਤ ਕਰਨੀ ਹੈ। ਆਜੋ ਆਪਣੇ ਮਿੱਠੇ ਮਿੱਠੇ ਪੰਜਾਬੀ ਭਰਾਵਾਂ ਨਾਲ ਗੱਪ ਲਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਦੀਪ ਸਿੰਘ ਹੈਗਾ ਅਤੇ ਪਿੱਛੋਂ ਅਸੀਂ ਇੰਡੀਆ ਦਿੱਲੀ ਤੋਂ ਹੁੰਦੇ ਹਾਂ ਅਤੇ ਦੋ ਹਜ਼ਾਰ ਨੌ ਅਰਾਊਂਡ ਫਿਫਟੀਨ ਪਲੱਸ ਇਅਰਸ।
ਪਹਿਲੇ ਇੱਥੇ ਆਏ ਸੀ ਤੇ I started working for one Chilean company in apparel industry, it's like a trading company. ਇੱਥੇ ਕੰਮ ਕਰ ਰਹੇ ਸੀ ਗਾਰਮੈਂਟਸ ਦਾ ਤੇ ਉੱਥੇ ਹੁਣ ਸੋਲਾਂ ਇਅਰਸ ਹੋ ਗਏ ਨੇ। I am still working with same company. ਪਰਿਵਾਰ ਨਾਲ ਇੱਥੇ ਰਹਿੰਦਾ ਵਾਂ। ਇੱਕ ਕਾਕਾ ਹੈਗਾ, ਬੇਟਾ ਹੈਗਾ ਤੇਰਾਂ ਇਅਰਸ ਦਾ, ਬੇਟੀ ਹੈਗੀ ਹੈ ਛੇ ਇਅਰਸ ਦੀ ਤੇ ਮਾਤਾ ਪਿਤਾ ਜੀ ਵੀ ਨਾਲ ਹੀ ਇੱਥੇ ਰਹਿੰਦੇ ਨੇ, ਵਾਈਫ ਵੀ ਨੇ ਤੇ ਪਰਿਵਾਰ ਇੱਥੇ ਹੀ ਹੁੰਦੇ ਆ। ਐਕਚੁਅਲੀ ਸਾਨੂੰ ਪਤਾ ਹੈ ਜੀਓਗ੍ਰਾਫਿਕਲੀ ਅਗਰ ਚਾਈਨਾ ਦੇਖਿਆ ਜਾਏ ਤੇ ਟੌਪ ਫਾਈਵ ਕੰਟਰੀਜ਼ ਵਿੱਚ ਆਉਂਦਾ, ਕਾਫੀ ਵੱਡਾ ਵੱਡਾ ਏਰੀਆ ਇਹਨਾਂ ਦਾ ਤੇ ਸਕੈਟਰਡ ਹੈਗੀ ਹੈ। ਜਿਹੜੀ desi ਕਮਿਊਨਿਟੀ ਸਾਡੀਆਂ ਹੈਗੀਆਂ ਨੇ, ਪਾਕਿਸਤਾਨੀ ਹੋ ਗਏ, ਇੰਡੀਅਨਸ ਹੋ ਗਏ ਤੇ ਸਾਰੇ ਸਕੈਟਰਡ ਨੇ ਇੱਥੇ। ਡਿਫਰੈਂਟ ਗੋਂਗਡੋਂਗ ਪ੍ਰੋਵਿੰਸ ਹੈਗਾ ਇੱਕ, ਉੱਥੇ ਵੀ ਕਾਫੀ desi ਵੀਰ ਰਹਿੰਦੇ ਨੇ, desi ਫੈਮਿਲੀਜ਼ ਰਹਿੰਦੀਆਂ ਨੇ। ਬੇਜਿੰਗ ਵਿੱਚ ਹੈਗੇ ਨੇ। ਛੰਗਦੂ ਕਰਕੇ ਇੱਕ I T ਹੱਬ ਹੈਗਾ, ਜਿਵੇਂ ਇੰਡੀਆ ਵਿੱਚ ਬੈਂਗਲੌਰ ਹੁੰਦਾ, ਹੈਦਰਾਬਾਦ ਹੁੰਦਾ, shanghai ਵਿੱਚ ਕਾਫੀ ਰਹਿੰਦੇ ਨੇ। ਈਵੂ ਕਰਕੇ ਇੱਕ ਸਿਟੀ ਹੈਗੀ ਹੈ ਜਜਿਆਂਗ ਪ੍ਰੋਵਿੰਸ ਵਿੱਚ, ਇੱਥੋਂ ਟੂ ਆਵਰਸ ਦੀ ਟ੍ਰੇਨ ਹੈਗੀ ਹੈ, ਬੁਲੇਟ ਟ੍ਰੇਨ, ਤੇ ਉੱਥੇ ਵੀ ਕਾਫੀ desi ਕਮਿਊਨਿਟੀਜ਼ ਰਹਿੰਦੀ ਨੇ। ਇੱਥੇ ਅਗਰ ਅਸੀਂ ਜਿਵੇਂ ਕਲੋਜ਼ ਦੀ ਗੱਲ ਕਰੀਏ, ਟੂ ਥਾਊਸੈਂਡ ਤੋਂ ਪਲੱਸ ਹੋਣੀ ਚਾਹੀਦੀਆਂ ਨੇ shanghai ਵਿੱਚ desi ਕਮਿਊਨਿਟੀ ਦੀ ਗੱਲ ਕਰੀਏ। ਪਰ ਇੱਥੇ ਅਸੀਂ ਜਿਵੇਂ ਹੁਣ ਸਾਡੀ ਗੈਟ ਟੂਗੇਦਰ ਹੁੰਦੀ ਹੈ, ਅਸੀਂ ਮਿਲਦੇ ਹਾਂ ਸੰਡੇ ਨੂੰ, ਸਾਰੇ desi ਭਰਾਵਾਂ ਨੂੰ ਮਿਲਦੇ ਹਾਂ, ਪਰਿਵਾਰ ਮਿਲਦੇ ਹਾਂ ਇੱਥੇ, ਨਾਲ ਕੀਰਤਨ ਵੀ ਕਰੀਦਾ ਹੈ ਤੇ ਲੰਗਰ ਛਕੀਦਾ ਨਾਲ। ਤੇ ਸੰਡੇ ਨੂੰ ਸਾਡੀ ਰੂਟੀਨ ਹੈ, ਬੱਚੇ ਵੀ ਆਪਸ ਵਿੱਚ ਖੇਡਦੇ ਨੇ ਤੇ ਪਰਿਵਾਰ ਵੀ ਆਪਸ ਵਿੱਚ ਮਿਲਦੇ ਹਾਂ। sikh ਫੈਮਿਲੀਜ਼ ਦੀ ਗੱਲ ਕਰੀਏ ਤੇ ਅਸੀਂ ਅਰਾਊਂਡ ਟੈਨ ਫੈਮਿਲੀਜ਼ ਹੋਵਾਂਗੇ ਐਂਡ ਬਾਕੀ ਫਿਰ ਬਾਕੀ ਹਿੰਦੂ ਵੀਰ, ਮੁਸਲਿਮ ਵੀਰ ਔਰ ਬਾਕੀ ਸਾਰੇ ਸਿੰਧੀ ਵੀਰ, ਸਾਰੇ ਵੀਰ ਆ ਕੇ ਨਾਲ ਜੁੜਦੇ ਹਾਂ, ਸਾਰੇ ਨਾਲ ਟਾਈਮ ਬਿਤਾਉਂਦੇ ਹਾਂ। ਕੋਸ਼ਿਸ਼ ਹੁੰਦੀ ਹੈ ਕਿ ਹਰ ਸੰਡੇ ਨੂੰ ਅਗਰ ਕੋਈ ਬਿਜ਼ਨਸ ਟ੍ਰਿਪ 'ਤੇ ਨਹੀਂ ਹੈਗੇ ਜਾਂ ਟਰੈਵਲ ਨਹੀਂ ਕਰ ਰਹੇ ਤੇ ਅਸੀਂ ਹਰ ਸੰਡੇ ਨੂੰ ਇਕੱਠੇ ਹੋਈਏ, ਬੱਚੇ ਨਾਲ ਖੇਡ ਸਕਣ, ਟਾਈਮ ਬਿਤਾ ਸਕਣ।
ਅੱਜ ਤੁਹਾਡਾ ਇੱਥੇ ਸੰਗੀਤ ਨਾਲ ਹਿੱਸਾ ਰਿਹਾ, ਬਹੁਤ ਮਜ਼ਾ ਆਇਆ। ਤੁਹਾਡੇ ਜਿਹੜੇ ਨਿੱਕੇ ਨੇ, ਉਹਨਾਂ ਦਾ ਆਪਣਾ ਕਲਚਰ ਜਿਹੜਾ ਨਾ ਉਹ ਨਹੀਂ ਭੁੱਲੇ ਆਪਣਾ, ਤੇ ਇਹ ਵੀ ਅੱਗੋਂ ਆਪਣਾ ਹੈਰੀਟੇਜ ਜਿਹੜਾ ਬੱਚਿਆਂ ਕੀ ਸਿਖਾਉਣਾ ਜ਼ਰੂਰੀ ਹੈ। ਬੇਸ਼ੱਕ ਅਸੀਂ ਪਰਦੇਸ 'ਚ ਰਹਿੰਦੇ ਹਾਂ ਤੇ ਬੜੇ ਮਿੱਠੇ ਮਿੱਠੇ ਪਿਆਰੇ ਪਿਆਰੇ ਬੱਚੇ, ਉਹਨਾਂ ਸੰਗੀਤ ਵਗੈਰਾ ਕੀਤਾ ਆਪਣਾ, ਤੇ ਬੜਾ ਦੇਖ ਕੇ ਮੈਨੂੰ ਵੀ ਬਹੁਤ ਪਸੰਦ ਆਇਆ। ਚਾਈਨਾ 'ਚ ਜਿਹੜਾ ਇੱਕ ਲੈਂਗੁਏਜ ਨਾ, ਜਿਹੜਾ ਇੱਕ ਡਿਫਰੈਂਟ ਲੈਂਗੁਏਜ ਹੈ, ਸਿੱਖਣੀ ਕੋਈ ਮੁਸ਼ਕਲ ਸੀ ਤੁਹਾਡੇ ਵਾਸਤੇ?
ਹਾਂਜੀ, ਇਹ ਬੜਾ ਇੰਟਰਸਟਿੰਗ ਕੁਐਸਚਨ ਹੈਗਾ। ਯੈਸ, ਇਹ ਕਾਫੀ ਟਫ ਸੀਗਾ, ਪਰ ਜਿਵੇਂ ਮੈਂ ਆਪਣੀ ਗੱਲ ਕਰਾਂ ਤੇ ਮੇਰਾ ਕਾਫੀ ਟਰੈਵਲ ਹੁੰਦਾ ਸੀ ਇੰਟੀਰੀਅਰ ਆਫ ਚਾਈਨਾ ਵਿੱਚ ਤੇ ਉਹਦੇ ਕਰਕੇ ਮੈਨੂੰ ਕਮਿਊਨੀਕੇਟ ਕਰਨਾ ਹੁੰਦਾ ਸੀ ਚਾਈਨੀਜ਼ ਲੋਕਾਂ ਨਾਲ ਐਂਡ ਉਹਨਾਂ ਨੂੰ ਚਾਈਨੀਜ਼ ਨਹੀਂ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹਦੇ ਕਰਕੇ ਮੈਨੂੰ ਲਰਨ ਲਰਨ ਕਰਨਾ ਪਿਆ। ਔਰ ਇੰਟਰਸਟਿੰਗ ਕਿਉਂ ਇਹ ਕੁਐਸਚਨ ਬਣ ਜਾਂਦਾ ਹੈ? ਕਿਉਂਕਿ ਸਾਡੀ ਮਾਂ ਬੋਲੀ ਜਿਹੜੀ punjabi ਹੈ, ਉਹਦੇ ਅੰਦਰ ਸਾਰੀਆਂ ਹੀ, ਜਿਵੇਂ ਅਸੀਂ ਇੰਗਲਿਸ਼ ਵਿੱਚ ਬੋਲੀਏ ੜਾਣਾ, ඟੰਗਾ, ਇਹ ਵਰਡਸ ਜਿਹੜੇ ਨੇ ਕਾਫੀ ਓਵਰ ਵਰਡਸ ਨੇ, ਜਿਹਦੇ ਵਿੱਚ ਰਾੜਾ, ਇਹ ਇੰਗਲਿਸ਼ ਵਿੱਚ ਨਹੀਂ ਹੋਣਗੇ, ਪਰ ਅਗਰ ਅਸੀਂ punjabi 'ਚ ਦੇਖੀਏ ਤਾਂ ਇਹ ਸਾਰੇ ਵਰਡ ਨੇ। ਔਰ ਚਾਈਨੀਜ਼ ਦੀ ਅੱਛੀ ਚੀਜ਼ ਚਾਈਨੀਜ਼ ਹੈ ਕਿ ਉਹਦੇ ਸਾਰੇ ਵਰਡਸ ਨੇ ਚਾਈਨੀਜ਼ ਲੈਂਗੁਏਜ ਤੇ ਪੰਜਾਬੀਆਂ ਲਈ ਖਾਸ ਕਰਕੇ ਇਹ ਥੋੜ੍ਹਾ ਕੰਪੈਰੀਟਿਵਲੀ ਈਜ਼ੀ ਬਣ ਜਾਂਦੀ ਹੈ, ਕਿਉਂਕਿ ਸਾਡੀ ਮਾਂ ਬੋਲੀ ਹੈ ਇੰਨੀ ਵਧੀਆ ਹੈਗੀ ਹੈ ਕਿ ਉਹਦੇ ਕਰਕੇ ਸਾਨੂੰ ਬੜੀ ਹੈਲਪ ਹੋਈ ਚਾਈਨੀਜ਼ ਸਿੱਖਣ ਵਿੱਚ। ਅਤੇ ਇੱਥੇ ਜਿੰਨੇ ਅਸੀਂ ਅਸੀਂ ਮਿੱਤਰ ਰਹਿੰਦੇ ਹਾਂ, ਪਰਿਵਾਰ ਰਹਿੰਦੇ ਹਾਂ ਅਤੇ ten plus, fifteen plus, twenty plus years ਤੋਂ ਰਹਿ ਰਹੇ ਹਾਂ ਅਤੇ ਸਾਰਿਆਂ ਦੀ ਪ ਚਾਈਨੀਜ਼ ਅੱਛੀ ਹੋ ਗਈ ਹੈ, ਕਿਉਂਕਿ ਪਹਿਲੇ ਹੁਣ ਤਾਂ ਚਲੋ ਅੱਜ ਦੀ ਡੇਟ ਵਿੱਚ ਗੂਗਲ ਟਰਾਂਸਲੇਟਰ ਹੈਗਾ ਹੈ, ਆਡੀਓ ਟਰਾਂਸਲੇਟ ਹੋ ਜਾਂਦੀ ਹੈ ਅਤੇ ਹੁਣ ਤਾਂ ਕਨਵੀਨੀਅੰਸ ਇੰਨੀ ਹੋ ਗਈ ਹੈ ਕਿ ਹੁਣ ਜਿਹੜੇ ਪਰਿਵਾਰ ਆਉਂਦੇ ਨੇ ਉਹਨਾਂ ਲਈ ਇੰਨਾ ਈਜ਼ੀ ਨਹੀਂ ਹੁੰਦਾ। ਪਰ ਜਿਹੜੇ ਪਹਿਲੇ ਆਏ ਸੀਗੇ ਅਤੇ ਤੁਸੀਂ ਟੈਕਸੀ 'ਤੇ ਜਾਣਾ ਹੈ, ਕਿੱਥੇ ਜਾਣਾ ਹੈ, ਜੀ ਪੀ ਐਸ ਵੀ ਨਹੀਂ ਹੁੰਦਾ ਸੀ ਤੇ ਤੁਹਾਨੂੰ ਖੁਦ ਹੀ ਮੈਨੇਜ ਕਰਨਾ ਪੈਂਦਾ ਸੀ, ਤੇ ਇਸ ਕਰਕੇ ਅਸੀਂ ਛੇਤੀ ਲਰਨ ਕੀਤਾ ਸਾਰਿਆਂ ਨੇ। ਚਾਈਨੀਜ਼ ਸਟੱਡੀਜ਼ ਵੀ ਅੱਛੀਆਂ ਨੇ, ਪਰ ਅਸੀਂ ਸਾਰਿਆਂ ਦੇ ਜ਼ਿਆਦਾਤਰ ਬੱਚੇ ਇੰਟਰਨੈਸ਼ਨਲ ਕਿਉਂ ਜਾਂਦੇ? ਕੀ ਹੁੰਦਾ ਹੈ, ਜਿਵੇਂ ਅਸੀਂ ਇੱਥੇ ਜੌਬਸ ਲਈ ਡਿਫਰੈਂਟ ਡਿਫਰੈਂਟ ਫੈਮਲੀਜ਼ ਆਉਂਦੀਆਂ ਨੇ, ਤੇ ਅਗਰ ਕਿਉਂਕਿ ਚਾਈਨੀਜ਼ ਸਕੂਲ ਵਿੱਚ ਸਾਰੀਆਂ ਜਿਹੜੇ ਸਬਜੈਕਟਸ ਨੇ ਉਹ ਚਾਈਨੀਜ਼ ਵਿੱਚ ਹੁੰਦੇ ਨੇ, ਤੇ ਅਗਰ ਤੁਹਾਨੂੰ ਪੰਜ ਸਾਲ ਬਾਅਦ ਕਿਤੇ ਟਰਾਂਸਫਰ, ਤਬਾਦਲਾ ਹੋਏ ਦੂਜੇ ਸ਼ਹਿਰ ਵਿੱਚ, ਦੂਜੇ ਮੁਲਕ ਵਿੱਚ, ਤੇ ਤੁਸੀਂ ਉੱਥੇ ਜਾ ਕੇ ਫਿਰ ਐਡਜਸਟ ਨਹੀਂ ਹੋ ਸਕਦੇ ਅਗਰ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ।
ਚਾਈਨੀਜ਼ ਬੋਲ ਲੈਣੇ?
ਚਾਈਨੀਜ਼ ਬੋਲ ਲੈਂਦੇ ਨੇ।
ਜ਼ਬਰਦਸਤ।
ਹਾਂਜੀ।
ਅਗਰ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਬੰਦੇ ਚਾਈਨਾ ਵਰਕ ਵਾਸਤੇ ਆਉਣਾ ਚਾਹ ਰਹੇ ਤਾਂ ਉਹ ਵੀਜ਼ਾ ਪ੍ਰੋਸੈਸ ਮੁਸ਼ਕਲ ਹੈ ਕਿ is it easy if you want to join, do business in China?
ਨਹੀਂ, it's it's not difficult. ਜਿਹੜਾ ਚਾਈਨਾ ਹੈ ਉਹ welcome ਕਰਦਾ ਹੈ ਕੋਈ ਵੀ ਬਿਜ਼ਨਸ ਕਰਨ ਆਉਣਾ ਚਾਹੁੰਦੇ ਹੋ। ਈਵਨ ਅਗਰ ਆਪਣੇ desi ਜਿਹੜਾ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਇੰਡੀਆ ਤੋਂ ਕਾਫੀ ਸਟੂਡੈਂਟਸ ਆਉਂਦੇ ਨੇ ਇੱਥੇ ਮੈਡੀਕਲ ਕਰਨ ਔਰ ਡਿਫਰੈਂਟ ਪੜ੍ਹਾਈਆਂ ਕਰਨ ਇੱਥੇ ਆਉਂਦੇ ਨੇ, ਕੋਈ ਦਿੱਕਤ ਨਹੀਂ ਹੈ। ਸਟੂਡੈਂਟ ਵੀਜ਼ਾ ਮਿਲ ਜਾਂਦਾ, ਅਗਰ ਵਰਕ ਵੀਜ਼ਾ ਚਾਹੀਦਾ ਵਰਕ ਵੀਜ਼ਾ ਹੀ ਮਿਲਦਾ। ਬੜੀ ਅੱਛੀ ਇਹ ਗੱਲ ਚਾਈਨੀਜ਼ ਜਿਹੜਾ ਇੱਥੇ ਦੇ ਬਾਸ਼ਿੰਦੇ ਨੇ, ਜਿਹੜੇ ਇੱਥੇ ਦੀ ਪੋਪੂਲੇਸ਼ਨ ਹੈ, ਜਿਹੜੇ ਲੋਕੀ ਨੇ ਇੱਥੇ ਦੇ, ਬੜੇ ਕੋਆਪਰੇਟਿਵ ਔਰ ਬੜੇ ਹੈਲਪਫੁਲ ਨੇ ਐਂਡ ਬੜੇ ਵੈਲਕਮਿੰਗ ਨੇ। ਤੇ ਇਹ ਇਸ ਕੰਟਰੀ ਦੀ ਇਹੀ ਰੀਜ਼ਨ ਹੈ ਕਿ ਅਸੀਂ ਇੱਥੇ ਹੈਗੇ ਹਾਂ, ਕਿਉਂਕਿ ਬੜੀ ਇੱਜ਼ਤ ਦਿੰਦੇ ਨੇ, ਬੜਾ ਮਾਣ ਦਿੰਦੇ ਨੇ, ਤੇ ਡਸ not matter ਤੁਸੀਂ ਕਿੱਥੋਂ ਕਿਹੜੀ ਕੰਟਰੀ ਤੋਂ ਹੋ। ਤੇ ਇਸ ਕਰਕੇ ਇਸ ਕੰਟਰੀ ਦੀ ਇਹੀ ਬਿਊਟੀ ਹੈਗੀ ਹੈ ਕਿ ਸਾਰੇ welcome ਹੈਗੇ ਨੇ ਐਂਡ ਵੀਜ਼ਾ ਜਿਹੜੀ ਹੈ ਕੋਈ ਕੋਈ ਡਿਫੀਕਲਟੀ ਨਹੀਂ ਹੈ। ਅਗਰ ਤੁਹਾਡੇ ਡਾਕੂਮੈਂਟਸ ਪੂਰੇ ਹੈਗੇ ਨੇ ਤੇ ਵਰਕ ਵੀਜ਼ਾ ਵੀ ਮਿਲ ਜਾਂਦਾ ਹੈ, business visa, tourist visa, student visa, ਸਾਰੇ ਵੀਜ਼ਾ ਮਿਲ ਜਾਂਦੇ ਨੇ। ਅਗਰ ਇੱਥੋਂ ਪੜ੍ਹਾਈ ਕੀਤੀ ਹੈ ਤੇ ਕੰਪੈਰੀਟਿਵਲੀ ਈਜ਼ੀ ਹੋ ਜਾਂਦਾ ਹੈ। ਤੇ ਅਗਰ ਤੁਹਾਨੂੰ ਹੋਰ ਜਿਹੜੀ ਇੰਟਰਨੈਸ਼ਨਲ ਕੰਪਨੀਆਂ ਨੇ ਇੱਥੇ, ਉਹ ਤੁਹਾਨੂੰ ਆਪਣੀ ਕੰਟਰੀ ਤੋਂ ਟਰਾਂਸਫਰ ਕਰਦੀਆਂ ਨੇ। ਅਦਰਵਾਈਜ਼ ਚਾਈਨੀਜ਼ ਸਟਾਫ ਹੈਗਾ ਸਾਰਾ, ਚਾਈਨੀਜ਼ ਸਟਾਫ ਹੁਣ ਇੰਗਲਿਸ਼ ਬੋਲਦਾ। ਜਿਵੇਂ ਸ਼ੰਘਾਈ ਦੀ ਗੱਲ ਕਰੀਏ, ਅਸੀਂ ਸ਼ੰਘਾਈ 'ਚ ਖੜ੍ਹੇ ਹਾਂ ਤੇ ਇੱਥੇ ਚਾਈਨੀਜ਼ ਸਟਾਫ ਇੰਗਲਿਸ਼ ਬੋਲਦਾ ਹੈ, ਤੇ ਉਹ ਉਹਦੇ ਕਰਕੇ ਕੋਈ ਪ੍ਰੋਬਲਮ ਹੁੰਦੀ ਨਹੀਂ ਹੈ। ਵਰਨਾ ਨੌਕਰੀਆਂ ਦੀ ਦਿੱਕਤ ਬੋਲਿਆ ਜਾਏ ਤੇ ਐਸਾ ਨਹੀਂ ਹੈ ਕਿ ਕੋਈ ਦਿੱਕਤਾਂ ਨੇ, ਪਰ ਯੈਸ, ਅਗਰ ਤੁਹਾਡਾ ਟਰਾਂਸਫਰ ਆਪਣੀ ਕੰਟਰੀ ਤੋਂ ਹੋ ਰਿਹਾ, ਹੋਮ ਕੰਟਰੀ ਤੋਂ ਹੋ ਰਿਹਾ, ਤੇ of course it's easy, but then if you say ਕਿ ਅਸੀਂ ਇੱਥੇ ਮੂਵ ਹੋ ਜਾਈਏ ਪਹਿਲੇ ਵਿਦਆਊਟ ਐਨੀ ਵਰਕ ਵੀਜ਼ਾ ਔਰ ਉੱਥੇ ਫਿਰ ਆ ਕੇ ਜੌਬਸ ਲੱਭੀਏ, ਤੇ that will not be suggestable.
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਟਾਈਮ ਕੱਢਿਆ, ਮਜ਼ੀਦ ਰੰਗ ਲਾਏ, ਤੁਹਾਡੇ ਬੱਚੇ ਕਾਮਯਾਬ ਹੋਣ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹਨ। ਤੇ ਬਾਕੀ ਜਿਹੜਾ ਬਹੁਤ ਬਹੁਤ ਸ਼ੁਕਰੀਆ ਤੇ thank you.
Thanks.
ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਆ।
ਆਪ ਆਪ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਸੁਖ ਪਾਇਆ ਦੁਖ। ਆਪ ਸਹਾਈ, ਆਪ ਸਹਾਈ ਹੋਵਾ। ਆਪ ਆਪ। ਦਇਆਲ ਦਇਆਲ ਹੋਵਾ, ਦਇਆ ਦਿਆਲ ਹੋਵਾ।
ਜੀ ਮੇਰੇ ਮਿੱਠੇ ਮਿੱਠੇ ਵਿਊਅਰਸ, ਇਸ ਵਕਤ ਅਸੀਂ ਸਤਵੀਰ ਭਾਈ ਨੇ ਘਰ ਆਏ ਹਾਂ। ਇਹਨਾਂ ਸਾਨੂੰ ਇਨਵਾਈਟ ਕੀਤਾ। ਘਰ ਵੀ ਬੜਾ ਖੂਬਸੂਰਤ ਘਰ ਹੈ ਤੇ ਇਹਨਾਂ ਵਿੱਚ ਇੱਕ ਕਮਰਾ ਬਣਾਇਆ ਬਾਬਾ ਜੀ ਨੇ ਕਮਰਾ। ਸਤਵੀਰ, how long have you been here, Satbir?
Uh, I've been here uh, for seventeen years now.
I visited the Sangeet today and it was very nice uh, to be a part of the Sangeet and uh, and so you, you have this gathering uh, for with for local friends and family uh, here in uh, in Shanghai. ਕਿਤਨੇ ਦੇਰ ਤੋਂ ਕਰ ਰਹੇ?
Yeah, we've had uh, this divan, I think, since we moved here, since my father moved here, my grandfather set up um, the home here, and we were lucky to have Sangat, to find Sangat. Babaji sends Sangat from everywhere. Um, um, I'm from Singapore. Um, a lot of the Sangat are from uh, India, some from overseas. Um, so seventeen years ago, we started Divan every week, Sundays. Uh, s- special, special Gurpurabs also we do Divans, uh, if it's in the middle of the week. Um, and yeah, so we just keep as a community <laughs> Sangat. Um, so we we just uh, everybody everybody plays a big part in uh, in everything. The seva for everybody. Um, we, we have um, I think even the langar is prepared by most of the ladies and uh,
Today it was very special because the male uh, did, part did uh, prepare the langar and that the, how how so? What happened?
<laughs> Yeah, so um, I think about once uh, once a year or twice a year we try to give the ladies a break because they're doing it every every uh, every week, week in and week out. So uh, once a year, last week was Mother's Day, so we ended up doing a, a men's uh, langar. Of, of course, it's not as good as the ladies' langar, but <laughs>
Thank you very much, uh, Satbir, and uh, and taking time and letting us in in your home. It was uh, very, very nice, and we really appreciate uh, your effort and and good to see how they preserve their uh, culture and their uh, religion, and that's very nice too. So thank you very much.
Thank you so much. ਧੰਨ ਸਿੱਖੀ, ਧੰਨ ਸੰਗਤ, ਧੰਨ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਜੀ ਮੇਰੇ ਮਿੱਠੇ ਮਿੱਠੇ ਵਿਊਅਰਸ, ਇਹ ਸੀ ਜੀ ਸਤਵੀਰ ਭਾਈ ਤੇ ਸਤਬੀਰ ਭਾਈ ਨਾਲ ਗੱਪਸ਼ਪ ਲਾ ਕੇ ਅਸੀਂ ਜਿਹੜਾ ਥੋੜ੍ਹੀ ਦੇਰ ਬਾਹਰ ਨਿਕਲੇ ਹਾਂ। ਤੇ ਤੁਹਾਨੂੰ ਪਤਾ ਹੈ, punjabi ਜਿੱਥੇ ਵੀ ਦੁਨੀਆ ਟੁਰ ਜਾਣ, ਆਪਣੇ ਮਤਲਬ ਹੈ ਫਿਜ਼ੀਕਲ ਐਕਟੀਵਿਟੀ ਦੇ ਨਾਲ ਜ਼ਰੂਰ ਰੱਖਣੇ ਨੇ, ਚਾਹੇ ਉਹ ਕ੍ਰਿਕਟ ਹੋਵੇ, ਕਬੱਡੀ ਹੋਵੇ ਜਾਂ ਕੋਈ ਹੋਰ ਕੋਈ ਸਪੋਰਟ ਹੋਵੇ। ਇਸੇ ਤਰ੍ਹਾਂ ਹੀ ਇੱਥੇ ਵੀ ਸ਼ਾਂਘਾਈ ਵਿੱਚ ਜਿਹੜਾ ਇਹਨਾਂ ਆਪਣਾ ਜਿਹੜਾ ਹਰ ਇਤਵਾਰ ਨੂੰ ਇੱਕ ਰੂਟੀਨ ਬਣਾਈ ਹੈ, ਹਰ ਉਮਰਾਂ ਨੇ ਜਿਹੜੇ ਬੱਚੇ, ਵੱਡੇ ਤੇ ਬਜ਼ੁਰਗ ਸਾਰੇ ਇਕੱਠੇ ਹੋਣੇ ਨੇ ਤੇ ਵਾਲੀਬਾਲ ਖੇਡਣੇ ਨੇ ਜਾਂ ਕੋਈ ਹੋਰ ਸਪੋਰਟ ਖੇਡਣੇ ਨੇ। ਤੇ ਆ ਜਾਓ, ਤੁਹਾਡੇ ਇੱਥੇ ਜਿਹੜੇ ਕੁਝ ਮਿੱਠੇ ਮਿੱਠੇ ਬਜ਼ੁਰਗਾਂ ਨਾਲ ਮੁਲਾਕਾਤ ਕਰਾਂ ਤੇ ਮਜ਼ੀਦ ਜਿਹੜਾ ਕਿ ਸਪੋਰਟਸ ਨੀ ਗੇਮ ਕਰੀਏ। ਲਿਹਾਜ਼ਾ ਆ ਜਾਓ।
ਜੀ ਬਾਬਾ ਜੀ, ਤੁਸੀਂ ਥੋੜ੍ਹੀ ਜਿਹੀ ਆਪਣੇ ਮੁਤਲਕ ਦੱਸੋ, ਤੁਸੀਂ ਇੱਥੇ ਸ਼ੰਘਾਈ ਸੈਰ ਕਰਨ ਆਏ ਹੋ ਕਿ ਅ, ਸ਼ੁਰੂ ਤੋਂ ਰਹਿ ਰਹੇ ਹੋ?
ਨਹੀਂ ਜੀ, ਇੱਥੇ ਨਾ ਸਨ ਦੋ ਹਜ਼ਾਰ ਨੌਂ ਵਿੱਚ ਸਾਡਾ ਕਾਕਾ ਸਰਵਿਸ ਕਰਨ ਆਇਆ ਸੀ। ਅਸੀਂ ਦੋ ਹਜ਼ਾਰ ਦਸ ਵਿੱਚ ਆ ਗਏ ਸੀ। ਤੇ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਹੁਣ ਤੱਕ ਅਸੀਂ ਹਰ ਸਾਲ ਅੱਠ ਨੌਂ ਮਹੀਨੇ ਇੱਥੇ ਰਹਿੰਦੇ, ਤਿੰਨ ਚਾਰ ਮਹੀਨੇ ਇੰਡੀਆ ਚਲੇ ਜਾਂਦੇ ਹਾਂ।
ਅੱਛਾ ਅੱਛਾ ਤੇ ਕਿਹੜਾ ਮੌਸਮ ਹੈ ਸ਼ੰਘਾਈ ਨਾਲ ਜਿਹੜਾ ਤੁਹਾਨੂੰ ਜ਼ਿਆਦਾ ਬਿਹਤਰ ਲੱਗਦਾ ਹੈ?
ਇੱਥੇ ਤਾਂ ਬਾਰਾਂ ਮਹੀਨੇ ਬਹੁਤ ਵਧੀਆ ਨੇ। ਬਹੁਤ ਅੱਛਾ ਸ਼ਹਿਰ ਹੈ, ਸਫਾਈ ਹੈ, ਹਰਿਆਲੀ ਹੈ ਤੇ ਲੋਕੀ ਵੀ ਮਿਲਨਸਾਰ ਨੇ। ਸਭਨਾ ਕਾ ਦਾਤਾ ਏਕ ਹੈ, ਸੋ ਮੈਂ ਵਿਸਰ ਨਾ ਜਾਈ, ਕਿ ਪਰਮਾਤਮਾ ਇੱਕ ਹੈ, ਸਭ ਦਾ ਕ੍ਰੀਏਟਰ ਇੱਕ ਹੈ।
ਹਾਂ ਜੀ।
ਤੇ ਦੁਨੀਆ 'ਚ ਜਦੋਂ ਸੀ ਨਹੀਂ ਸੀ ਹੈਗੀ ਦੁਨੀਆ, ਉਦੋਂ ਵੀ ਉਹੀ ਸੀ ਤੇ ਜਦੋਂ ਦੁਨੀਆ ਖਤਮ ਹੋ ਜਾਏਗੀ ਤਦ ਵੀ ਉਹੀ ਹੋਵੇ। ਅਸੀਂ ਉਸ ਪਰਮਾਤਮਾ ਨੂੰ ਮੰਨਦੇ ਹਾਂ।
ਦੱਸੀ ਹੈ ਤੁਸੀਂ ਪਿੱਛੋਂ ਪਾਰਟੀਸ਼ਨ ਤੋਂ ਪਹਿਲਾਂ ਨੇ ਕਿੱਥੇ ਨੇ ਸੋ, ਤਾਂ ਕੀ ਤੁਹਾਨੂੰ ਯਾਦ ਯਾਦ ਹੈ? ਉਹਨਾਂ ਬਜ਼ੁਰਗਾਂ ਦੀ ਕੋਈ ਗੱਲਾਂ ਯਾਦ ਹਨ?
ਗੁਜਰਾਂਵਾਲੇ ਦੇ ਰਹਿਣ ਵਾਲੇ ਸੀ ਅਸੀਂ।
ਅੱਛਾ।
ਸਾਡਾ ਉੱਥੇ ਕਰਿਆਨੇ ਦਾ, ਦਾਲਾਂ ਦਾ ਕੰਮ ਹੈਗਾ ਸੀ ਤੇ ਅਸੀਂ ਨਾਲੇ ਗੁਜਰਾਂਵਾਲੇ ਤੋਂ ਕਿ ਸਹਾਰਨਪੁਰ, ਸਹਾਰਨਪੁਰ ਤੋਂ ਫਿਰ ਕਰਨਾਲ ਆ ਕੇ ਵਸ ਗਏ ਸੀ।
ਜੀ।
ਅਸੀਂ ਕਰਨਾਲ ਦੇ ਰਹਿਣ ਵਾਲੇ ਹਾਂ।
ਅੱਛਾ ਅੱਛਾ, ਤੇ ਚਲੋ ਬੜੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਗੱਪਸ਼ਪ ਲਾ ਕੇ।
ਬਹੁਤ ਸ਼ੁਕਰੀਆ ਰੱਬ ਜੀ ਦਾ।
ਬਹੁਤ ਬਹੁਤ ਸ਼ੁਕਰੀਆ। ਚਲੋ ਜੀ।
ਮੇਰਾ ਨਾਮ ਪ੍ਰਿਤਪਾਲ ਹੈ ਤੇ ਅਸੀਂ ਪਿੱਛੋਂ ਦੁਬੇਰਨੀ ਰਾਵਲਪਿੰਡੀ ਤੋਂ ਆ, ਤੇ ਅਸਾਂ ਨੇ ਜਿਹੜੇ ਬਜ਼ੁਰਗ ਸੇ ਉਹ ਪਾਰਟੀਸ਼ਨ ਤੋਂ ਤੇ ਟਾਈਮ ਇੱਧਰ ਦਿੱਲੀ ਆ ਕੇ ਫਿਰ ਵਸ ਗਏ।
ਹਾਂਜੀ। ਅੱਛਾ, ਤੁਹਾਡੇ ਬੋਲੀ ਤੋਂ ਵੀ ਪਤਾ ਥੋੜਾ ਜਿਹਾ ਲੱਗਣਾ ਹੈ ਬਈ ਤੁਸੀਂ ਹੁਣ ਆਖੇ ਅਸਾਂ ਨੇ।
ਨਹੀਂ ਨਹੀਂ, ਮੇਰੀ ਪੈਦਾਇਸ਼ ਜਿਹੜੀ ਹੈ ਉਹ ਇੱਧਰ ਨਹੀਂ ਹੈ, ਪਰ ਉਹ ਥਮਾਲੀ ਦੇ ਮੇਰੇ ਨਾਨਕੇ ਨੇ, ਉਹ ਭੋਗਲ ਸਾਰੇ ਰਹਿੰਦੇ ਤੇ ਉਹਨਾਂ ਵਿੱਚ ਮੈਂ ਬੜਾ ਆਂਦਾ ਜਾਂਦਾ ਸਿਆਂ, ਤੇ ਇਸ ਵਜ੍ਹਾ ਨਾਲ ਨਾ ਮੇਰੀ ਜ਼ੁਬਾਨ ਜਿਹੜੀ ਹੈ ਨਾ ਉਹ ਉੱਥੇ ਵਰਗੀ ਹੋ।
ਜੀ। ਜੀ। ਅੱਛਾ ਅੱਛਾ, ਥੋੜੀ ਡਿਫਰੈਂਟ ਹੈ ਨਾ। ਮੈਂ ਵੀ ਸਾਡੇ ਵੀ ਪਿੰਡ ਵਿੱਚ ਜਿਹੜਾ ਨਾ ਅਸਾਂ ਨੇ, ਤੁਸਾਂ ਨੇ, ਖਾਸਾਂ, ਪੀਸਾਂ।
ਇਹ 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 ਖਾਸਾ ਪੀਸਾ, ਕੁੱਧਰ ਜੁੱਲਿਓ, ਕਿਆ ਆਖਸੋ, ਇਹ ਸਾਰੀ ਜ਼ੁਬਾਨ ਜਿਹੜੀ ਹੈ ਰਾਵਲਪਿੰਡੀ ਨਹੀਂ ਹੈ।
ਹਾਂ ਹਾਂਜੀ। ਜੀ ਹਾਂ, ਤੇ ਇਹ ਸਾਡਾ ਪਿੰਡ ਜਿਹੜਾ ਹਾਲਾਂਕਿ ਰਾਵਲਪਿੰਡੀ ਤੋਂ ਡੇਢ ਘੰਟਾ ਦੂਰ ਹੈ, ਫਿਰ ਵੀ ਸਾਡੀ ਜਿਹੜੀ ਥੋੜੀ ਜਿਹੀ ਜਿਹੜੀ ਹੈ ਨਾ ਮੀਰਪੁਰੀ ਸਟਾਈਲ ਨਾਲ ਜਾਂ ਜਿਹੜੀ ਰਾਵਲਪਿੰਡੀ ਦੀ ਜਿਹੜੀ ਬੋਲਣੇ ਜ਼ਬਾਨ, ਉਸ ਨਾਲ ਰਲਣੀ ਮਿਲਣੀ ਹੈ।
ਜਦ ਅਸਾਂ ਨੇ ਅ, ਵਾਲਿਦ ਸਾਹਿਬ ਇੱਧਰ ਆਏ ਸੇ ਤੇ ਅਸਾਂ ਦੀ ਦਾਦੀ ਤੇ ਮੇਰੇ ਅਸਾਂ ਨੇ ਫਾਦਰ ਜਿਹੜੇ ਸੇ ਉਹ ਇਹੀ ਬੋਲੀ ਬੋਲਨੇ ਸੇ, ਤੇ ਮੈਂ ਛੋਟਾ ਸਿਆਂ ਤੇ ਇਸ ਵਜ੍ਹਾ ਨਾਲ ਮੈਂ ਬੋਲ ਲੈਂਦਾ ਥੋੜੀ ਬਹੁਤੀ।
ਹਾਂ, ਨਹੀਂ ਬੜੀ ਤੁਹਾਡੇ ਜਚਨੀ ਹੈ।
ਹੁਣ ਇਸ ਟਾਈਮ ਤੇ ਕੋਈ ਇੱਦਾਂ ਦੀ ਗੱਲ ਹੀ ਨਹੀਂ ਨਾ, ਹੁਣ ਤੇ ਇੱਥੇ ਦੀ ਬੋਲੀ ਬੋਲਨੇ ਆ। ਪਹਿਲੇ ਬੋਲਦੇ ਸੀ ਘਰ ਦੇ ਵਿੱਚ ਉਹੀ ਦੁਬੇਰਨੀ ਵਾਲੀ ਬੋਲੀ ਹੁੰਦੀ ਸੀ, ਤੇ ਮੇਰੇ ਨਾਨਕੇ ਰਹਿੰਦੇ ਸੀ ਭੋਗਲ, ਉਹ ਸਾਰੀ ਬਲਾਦਰੀ ਥਮਾਲੀ ਦੀ ਸੀ, ਉੱਥੇ ਵੀ ਇਹੀ ਜ਼ੁਬਾਨ ਚੱਲਣੀ ਸੀ ਤੇ ਇਸ ਲਈ।
ਨਹੀਂ, ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਪ ਲਾ ਕੇ। ਇੱਕ ਤੁਹਾਡੀ ਬ- ਬੋਲੀ ਜਿਹੜੀ ਹੈ, ਬੜੀ ਆਪਣਾਪਨ ਇਸ ਵਿੱਚ ਮਹਿਸੂਸ ਹੋ ਰਿਹਾ। ਤੇ ਤੁਸੀਂ ਸ਼ੰਘਾਈ ਜਿਹੜੇ ਸੈਰ ਸਪਾਟੇ ਵਾਸਤੇ ਹੀ ਆਵਨੇ?
ਮੇਰਾ ਅਹ, ਮੁੰਡਾ ਰਹਿੰਦਾ ਹੈ ਤੇ ਅਸੀਂ ਆ ਜਾਈਦਾ, ਦੋ ਚਾਰ ਮਹੀਨੇ ਰਹਿ ਕੇ ਫਿਰ ਵਾਪਸ ਚਲੇ ਜਾਈਦਾ।
ਚਲੋ ਸਹੀ ਹੈ, ਠੀਕ ਹੈ ਜੀ, ਜ਼ਬਰਦਸਤ। ਚਲੋ ਤੁਸੀਂ ਹੁਣ ਗੇਮ ਲਾਣੀ ਹੋ ਸੀ ਕਿ ਤੁਸੀਂ ਵੀ ਗੇਮ?
ਮੈਂ ਮੈਂ ਨਹੀਂ ਖੇਲਣਾ।
ਤੁਸੀਂ ਨਹੀਂ ਖੇਡਣੇ?
ਨਾ, ਮੈਂ ਨਹੀਂ ਨਹੀਂ ਨਹੀਂ, ਮੈਂ ਦੇਖਦਾ ਵਾਂ।
ਤੁਸੀਂ ਰੈਫਰੀ ਹੋ? ਚਲੋ ਸਹੀ ਹੈ, ਦੇਖੋ ਫਿਰ ਗੇਮ ਜ਼ਰਾ।
ਤੁਸੀਂ ਖੇਡੋ।
ਹਾਂਜੀ, ਦੇਖ ਰਹੇ ਹਾਂ, ਥੋੜੀ ਕੈਚਿੰਗ ਕਰਨੇ ਕੈਮਰਾ। ਜੀ ਮੇਰੇ ਮਿੱਠੇ ਮਿੱਠੇ ਵਿਊਅਰਸ ਹੈ, ਜੈਸੇ ਕਿ ਤੁਸੀਂ ਦੇਖ ਰਹੇ ਹੋ, ਅਸੀਂ ਇਸ ਵਕਤ ਜਿਹੜਾ ਹੈ ਆਪਣੀ ਲੋਕਲ punjabi ਕਮਿਊਨਿਟੀ shanghai ਨਾਲ ਅਸੀਂ ਡਾਈ- ਅਹ ਵਕਤ ਗੁਜ਼ਾਰ ਰਹੇ ਹਾਂ ਤਾਂ ਬਹੁਤ ਹੀ ਮਜ਼ਾ ਆ ਰਿਹਾ। ਬਹੁਤ ਹੀ ਪਿਆਰੀਆਂ ਤੇ ਮਿੱਠੀਆਂ ਪਰਸਨੈਲਿਟੀਆਂ ਨੇ ਇੱਥੇ। ਅਸਾਂ ਮਤਲਬ ਹੈ ਅੱਜ ਪੂਰਾ ਦਿਨ ਇੱਥੇ ਗੁਜ਼ਾਰਿਆ।
ਉੱਥੇ ਦੁਕਾਨ ਵਾਲਾ ਪੰਜਾਹ ਯੁਆਨ ਹੀ ਦੇ ਰਿਹਾ ਸੀ, ਦੱਸੋ ਅੱਸੀ ਚ ਕਹਿ ਰਿਹਾ। ਆਖਿਆ ਅਸੀਂ ਉਸ ਤੋਂ ਬਾਅਦ ਆ ਗਏ ਕਿਉਂਕਿ ਸਾਨੂੰ ਕੋਈ ਮਤਲਬ ਨਹੀਂ ਸੀ। ਅੱਗੇ ਅਸੀਂ ਗਏ ਨਾ ਦੂਜੇ ਪਾਸੇ, ਉੱਥੇ ਦੁਕਾਨ ਵਾਲਾ ਪੰਜਾਹ ਯੁਆਨ ਹੀ ਦੇ ਰਿਹਾ ਸੀ, ਦੱਸੋ ਅੱਸੀ ਚ ਕਹਿ ਰਹੇ ਸੀ।
ਉਹ ਪੰਜਾਹ।
ਉਹ ਪੰਜਾਹ।
ਉਹ ਇਹ ਜਿਰਕਾ ਅਸੀਂ ਵੀ ਗਏ ਹਾਂ ਇੱਕ ਜਗ੍ਹਾ ਤੋਂ, ਉਹਨਾਂ ਪੰਜਾਸੀਆਂ ਤੋਂ ਸ਼ੁਰੂ ਕੀਤਾ ਤੇ ਵੀਹਾਂ ਨਹੀਂ ਲੈ ਕੇ ਆਏ।
ਏਦਾਂ ਹੀ ਹੁੰਦਾ।
ਇਦਾਂ ਹੀ ਹੋ ਗਿਆ।
ਓ ਵਾਹਿਗੁਰੂ, ਵਾਹਿਗੁਰੂ, ਗੱਡੀ ਗੱਡੀ ਗੁੱਡੀ ਨਾਲ ਲੱਗੀ ਹੋ ਯਾਰ।
ਨਹੀਂ ਨਹੀਂ ਨਹੀਂ, ਉੱਥੇ ਉੱਥੇ ਪੇਵਮੈਂਟ ਹੈ।
ਓ ਯਾਰ।
ਬੰਦੇ ਦਾ ਪੇਵਮੈਂਟ।
ਪਰ how do we see?
ਆਵਾਜ਼ ਆ ਰਹੀ ਹੈ, ਲੇਡੀ ਦੀ ਆਵਾਜ਼ ਆ ਰਹੀ ਹੈ।
ਮਿੱਠੇ ਮਿੱਠੇ ਵਿਊਅਰਸ, ਬੜਾ ਇੱਕ ਮਸਲਾ ਪੈ ਗਿਆ। ਗੇਮ ਬੜੀ ਜ਼ਬਰਦਸਤ ਚੱਲ ਰਹੀ ਸੀ। ਇੱਕ ਭਾਈ ਨੇ ਸ਼ਾਟ ਬੜੀ ਜ਼ਬਰਦਸਤ ਮਾਰੀ ਹੈ, ਲੇਕਿਨ ਕੋਈ ਥੋੜੀ ਜ਼ਿਆਦਾ ਹੀ ਜ਼ੋਰ ਲੱਗ ਗਿਆ। ਜ਼ਾਹਿਰ ਹੈ ਪੰਜਾਬੀਆਂ ਦਾ ਜ਼ੋਰ ਤਾਂ ਬਹੁਤ ਜ਼ਿਆਦਾ ਹੁੰਦਾ ਹੈ। ਸਾਡੇ ਜਿਹੜਾ ਪੰਜਾਬ ਵਿੱਚ ਜਿਹੜਾ ਹੈ ਖੁਰਾਕਾਂ ਤਗੜੀਆਂ, ਤੇ ਵੈਸੇ ਵੀ ਅਸੀਂ ਤਗੜੇ ਹਾਂ, ਤੇ ਉਹਨਾਂ ਨੇ ਸ਼ਾਟ ਮਾਰੀ ਹੈ। ਸ਼ਾਟ ਇਤਨੀ ਕਿ ਉੱਪਰ ਗਈ ਹੈ, ਇਤਨੀ ਕਿ ਉੱਪਰ ਗਈ ਹੈ ਕਿ ਗਰਾਊਂਡ ਪਾਰ ਕਰ ਗਈ ਹੈ। ਹੁਣ ਜਿਹੜਾ ਥੋੜਾ ਜਿਹਾ ਮਸਲਾ ਪਿਆ ਹੈ, ਗੇਂਦ ਤਲਾਸ਼ ਕਰਨੇ ਵਾਸਤੇ ਇੱਥੇ ਦੋ ਚਾਰ ਬੰਦੇ ਗਏ ਨੇ, ਤਾਂ ਹੁਣ ਜਿਹੜਾ ਨਾ ਇੰਤਜ਼ਾਰ ਕਰ ਰਹੇ ਨੇ, ਸਾਰੀ ਪਰੇਸ਼ਾਨੀ ਹੈ। ਭਾਈਜਾਨ ਦੱਸੋ, ਤੁਹਾਡੇ ਕਾਕੇ ਨੇ ਸ਼ਾਟ ਮਾਰੀ ਹੈ?
ਸ਼ਾਟ ਨਾਲ ਲੱਗ ਗਈ ਉੱਤੋਂ ਦੀ, ਉਹ ਬਾਹਰ ਚਲੀ।
ਨਿੱਕਿਆ ਹੋਣਾ ਕਾਕਾ ਕੀ ਖਾਣਾ ਸੀ ਜਿਹੜਾ ਇਤਨਾ ਜ਼ੋਰ ਉਸ?
ਦਾਲ ਰੋਟੀ ਖਾਣਾ ਸੀ, ਹੋਰ ਕਿਆ ਖਾਸੀ।
ਸ਼ਾਟ ਤਾਂ ਬੜੀ ਜ਼ਬਰਦਸਤ ਲੱਗੀ, ਹੁਣ ਪਤਾ ਨਹੀਂ ਗੇਂਦ ਆਵਣਾ ਅੱਜ, ਜ਼ਰਾ ਥੋੜਾ ਸਸਪੈਂਸ। ਤੇ ਦੂਏ ਪਾਸੇ ਕੀ ਚੀਜ਼ ਹੈ ਇਸ ਪਾਸੇ ਜਿਹੜਾ?
ਦੂਏ ਪਾਸੇ ਸੜਕ ਹੈ।
ਆ ਗਿਆ ਗੇਂਦ?
ਆਵਾਜ਼ ਨਹੀਂ, ਆਵਾਜ਼ ਆਈ ਹੈ।
ਆਵਾਜ਼ ਆਈ ਹੈ।
ਨਹੀਂ ਆਈ। ਚਲੋ ਆ ਜਾਓ ਫਿਰ।
ਉਹ ਦੂਜੇ ਪਾਸੇ ਚਲੀ ਗਈ ਹੋਏਗੀ।
ਚੁੱਕ ਕੇ ਉਹ ਬੋਲ ਨਹੀਂ ਸੀ ਨਹੀਂ ਪਈ, ਮਾਈ ਪਈ।
ਉਠਾ ਲਈ ਕਿਸੇ ਨੇ?
ਉਹ ਲੈ ਗਿਆ ਹੋਗਾ ਕੋਈ ਚੁੱਕ ਕੇ। ਆ ਜਾਓ।
ਨਾ, ਕਿਤੇ ਵੀ ਨਾ ਕੋਈ।
ਲੋ ਜੀ, ਹੁਣ ਮਸਲਾ ਪੈ ਗਿਆ। ਗੇਂਦ ਜਿਹੜਾ ਹੈ, ਚੰਗੀ ਗੇਮ ਚੱਲ ਰਹੀ ਸੀ, ਬੰਦੇ ਜਿਹੜੇ ਥੋੜੇ ਜਿਹੇ ਥੋੜੀ ਜਿਹੀ ਪਰੇਸ਼ਾਨੀ ਹੋ ਗਈ ਹੈ ਇਸ ਵਕਤ। ਇਹ ਜੀ ਇਸ ਪਾਸੇ ਜਿਹੜਾ ਗੇਂਦ ਗਿਆ, ਜੈਸੇ ਕਿ ਤੁਸੀਂ ਦੇਖ ਰਹੇ ਹੋ। ਇਹ ਦੂਏ ਪਾਸੇ ਜਿਹੜਾ ਹੈ, ਇਹ ਸੜਕ ਹੈ, ਇੱਥੇ ਗੱਡੀਆਂ ਛੜੀਆਂ ਆ ਰਹੀਆਂ ਤੇ ਲੱਗਣਾ ਕੋਈ ਬੰਦਾ ਜਿਹੜਾ ਨਾ ਗੇਂਦ ਚੁੱਕ ਕੇ ਲੈ ਗਿਆ। ਹੁਣ ਇੰਤਜ਼ਾਰ ਵਿੱਚ ਹੈ ਕਿ ਕੋਈ ਗੇਂਦ ਆਵੇਗਾ ਤਾਂ ਫਿਰ ਮਜ਼ੀਦ ਵਾਲੀਬਾਲ ਦਾ ਮੈਚ ਹੋਏਗਾ। ਬਾਲ ਮੈਂ ਹਾਲ ਜਾਣੀ ਰਹੀ ਹੈ, ਪਰ ਚਲੋ।
ਇਹ ਜੀ ਕੋਰਟ ਜਿਹੜਾ ਜਿਤਨੇ ਦੇਰ ਗੇਂਦ ਦਾ ਇੰਤਜ਼ਾਰ ਹੋ ਰਿਹਾ ਹੈ, ਸਤਬੀਰ ਭਾਈ ਜਾਨ ਜਿਹੜੇ ਨੇ ਕੋਰਟ ਜਿਹੜਾ ਦੁਬਾਰਾ ਇਸ ਕੀ ਰੀਨਿਊ ਕਰ ਰਹੇ ਨੇ, ਥੋੜੀ ਬਾਉਂਡਰੀ ਬਣਾ ਰਹੇ ਨੇ ਤਾਂ ਕਿ ਕਲੀਅਰ ਹੋ ਜਾਏ। ਦੂਸਰੇ ਭਾਈ ਜਿਹੜੇ ਨੇ ਕ੍ਰਿਕਟ ਵਗੈਰਾ ਖੇਡ ਰਹੇ ਨੇ ਇਤਨੇ ਦੇਰ। ਲੋ ਜੀ, ਗੇਮ ਜਿਹੜੀ ਹੈ ਉਹ ਥੋੜੀ ਜੀ ਗੜਬੜ ਹੋ ਗਈ ਹੈ ਬਈ, ਕਾਫੀ ਦੇਰ ਢੂੰਡਨੇ ਰਹੇ, ਨਹੀਂ ਮਿਲਿਆ। ਸੋਚ ਰਹੇ ਨੇ ਬਈ ਕੀ ਕਰੀਏ, ਕੋਈ ਦੂਆ ਬਾਲ ਲੈ ਕੇ ਆਵੀਏ ਜਾਂ ਕੋਈ ਹੋਰ ਗੇਮ ਕਰੀਏ। ਹੁਣ ਥੋੜੀ ਜਿਹੀ ਇਸ ਨਾਲ ਲੋੜਨ ਲੱਗੇ ਨੇ। ਲੋ ਜੀ, ਇੱਕ ਖੁਸ਼ਖਬਰੀ ਹੈ, ਗੇਂਦ ਜਿਹੜਾ ਹੈ ਇੱਕ ਨਵਾਂ ਆ ਗਿਆ, ਜ਼ੀਰੋ ਮੀਟਰ ਗੇਂਦ। ਹੁਣ ਜਿਹੜਾ ਹੈ, ਜਵਾਨ ਜਿਹੜੇ ਗਏ ਸਨ ਪਾਣੀ ਸ਼ਾਣੀ ਲੈ ਕੇ ਆਏ ਨੇ ਤੇ ਗੇਂਦ ਵੀ ਵਾਪਸ ਆ ਗਿਆ, ਨਵਾਂ ਗੇਂਦ। ਤੇ ਹੁਣ ਜਿਹੜਾ ਗੇਮ ਸ਼ੇਮ ਸ਼ੁਰੂ ਹੋਣ ਲਈ ਹੈ। ਤੇ ਹੁਣ ਕਾਫੀ ਜਿਹੜਾ ਮਿਹਨਤ ਇਹਨਾਂ ਕੀਤੀ ਹੈ, ਇਤਨੇ ਦੇਰ ਤੱਕ ਗਰਾਊਂਡ ਨਹੀਂ ਜਿਹੜੀ ਮੇਨਟੇਨੈਂਸ ਹੋ ਗਈ ਹੈ, ਇੱਕ ਦੁਬਾਰਾ ਜਿਹੜਾ ਬਾਉਂਡਰੀ ਸ਼ਾਉਂਡਰੀ ਕਲੀਅਰ ਹੋ ਗਈ ਹੈ, ਰਿਲੈਕਸਿੰਗ ਹੋ ਗਈ ਹੈ। ਕੁਝ ਬੰਦੇ ਜਿਹੜੇ ਬਜ਼ੁਰਗ ਵਗੈਰਾ ਗਾਇਬ ਹੋ ਗਏ, ਲੇਕਿਨ ਇਹ ਹੈ ਚਲੋ ਹੁਣ ਜਿਹੜਾ ਨਾ ਗੇਮ ਦੁਬਾਰਾ ਸਟਾਰਟ ਹੋਣ ਲਈ ਹੈ।
ਜੀ ਮੇਰੇ ਮਿੱਠੇ ਮਿੱਠੇ ਵਿਊਅਰਸ, ਇਹ ਸੀ ਜੀ shanghai ਦੇ punjabi ਕਮਿਊਨਿਟੀ। ਉਮੀਦ ਹੈ ਤੁਹਾਨੂੰ ਅੱਜ ਦੀ ਕਿਸ਼ਤ ਪਸੰਦ ਆਈ ਹੈ, ਤੇ ਜੇ ਪਸੰਦ ਆਈ ਹੈ ਤਾਂ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸੋ ਕਿ ਤੁਹਾਨੂੰ ਕੈਸੀ ਲੱਗੀ ਹੈ। ਤੇ ਬਾਕੀ ਜਿਹੜਾ ਹੈ ਮੇਰਾ ਚੈਨਲ ਜਿਹੜਾ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਪੀਸੋਡ ਕੀ, ਤੇ ਜ਼ਰੂਰ ਆਪਣੇ ਫਰੈਂਡਸ ਐਂਡ ਫੈਮਿਲੀਜ਼ ਨਾਲ ਸ਼ੇਅਰ ਕਰੋ। ਬਾਕੀ ਜਿਹੜਾ ਹੱਸਣੇ ਰਵੋ ਤੇ ਵਸਣੇ ਰਵੋ। ਮੈਂ ਵਾਂ ਸ਼ਾਹਜ਼ੇਬ ਰਜ਼ਾ, ਤੁਸੀਂ ਦੇਖ ਰਹੇ ਹੋ Roaming with Raza.